ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਹੋਰ ਹਾਲ ਚਾਲ ਜੀ? ਠੀਕ ਠਾਕ ਹੋਵੋਗੇ ਤੁਸੀਂ। ਅੱਜ ਕੁਛ ਮਨ ਚ ਆਇਆ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਕੱਲ੍ਹ ਜਿੱਦਾਂ ਮੈਂ ਤੇ ਮੇਰਾ ਦੋਸਤ ਗਏ ਆਪਾਂ, ਤੇ ਗਏ, ਸਾਡੇ ਕੋਲ ਇੱਥੇ ਇੱਕ ਛੋਟਾ ਜਿਹਾ ਸ਼ਹਿਰ ਆ ਮਾਹਿਲਪੁਰ, ਉੱਥੇ ਅਸੀਂ ਬੈਠ ਗਏ। ਚਲੋ, ਇੱਕ ਰੇਹੜੀ ਵਾਲਾ ਸੀ, ਜੂਸ ਪੀਣ ਬੈਠ ਗਏ ਅਸੀਂ। ਤਕਰੀਬਨ 15 ਕੁ 20 ਕੁ ਮਿੰਟ ਬੈਠੇ ਹੋਣੇ ਉਹਦੇ ਕੋਲ, ਤੇ 15-20 ਮਿੰਟਾਂ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਉਹਨੇ ਨਾ 25-30 ਗਲਾਸ ਜੂਸ ਦੇ ਜਿੱਦਾਂ ਵੇਚ ਤੇ ਹੋਣੇ ਆ। ਫਿਰ ਅਸੀਂ ਮੋਟਾ ਮੋਟਾ ਹਿਸਾਬ ਲਾਇਆ ਭਈ, ਮੋਟਾ ਮੋਟਾ ਹਿਸਾਬ ਲਾਇਆ ਭਈ ਇਹ ਮਹੀਨੇ ਦਾ 70-80 ਹਜ਼ਾਰ ਰੁਪਈਆ ਤਾਂ ਨੋਰਮਲ ਕਮਾ ਲੈਂਦਾ ਹੋਣਾ। ਚਲੋ ਵਧੀਆ ਗੱਲ, ਸਾਨੂੰ ਵਧੀਆ ਲੱਗਾ ਜਿੱਦਾਂ ਉਹਦਾ ਕੰਮ ਕਰਨ ਦਾ ਤਰੀਕਾ ਸੀ। ਪਰਦੇਸੀ ਸੀਗਾ, ਕੋਈ ਹੋਊਗਾ ਯੂਪੀ ਜਾਂ ਬਿਹਾਰ ਤੋਂ, ਤੇ ਬੜਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਉਹ। ਤੇ ਛੇਤੀ ਛੇਤੀ ਜਾਣੀ ਕਿ ਆਇਆ ਬੰਦਾ, ਦਬਾ ਦਬ ਜੂਸ ਤਿਆਰ ਕਰਕੇ ਦੇ ਦਿੱਤਾ। ਇੱਕ ਕੋਈ ਆ ਗਿਆ, ਮੈਨੂੰ ਦੋ ਗਲਾਸ ਪੈਕ ਕਰ ਦੇ, ਦਬਾ ਦਬ ਦੋ ਗਲਾਸ ਪੈਕ ਕਰਤੇ, ਇੱਧਰ ਚਾਰ ਗਲਾਸ ਪੈਕ ਕਰਤੇ। ਇੰਨਾ ਆਪਣੇ ਕੰਮ ਦੇ ਵਿੱਚ ਐਕਸਪਰਟ ਸੀਗਾ ਉਹ। ਤੇ ਫਿਰ ਸਾਡੇ ਦਿਮਾਗ, ਜਿਹੜਾ ਮੇਰਾ ਦੋਸਤ ਸੀ ਉਹ ਬਾਹਰੋਂ ਆਇਆ ਸੀ ਗਰੀਸ ਤੋਂ, ਤੇ ਮੈਂ ਉਹਨੂੰ ਪੁੱਛਿਆ ਭਈ ਤੇਰੇ ਕਿੰਨੇ ਕੁ ਬਣ ਜਾਂਦੇ ਆ? ਬਾਹਰੋਂ ਆਇਆ ਗਰੀਸ ਤੋਂ। ਉਹ ਕਹਿੰਦਾ ਉਹੀ 80-90 ਹਜ਼ਾਰ, ਲੱਖ ਵੱਧ ਤੋਂ ਵੱਧ। ਤੇ ਆਪਾਂ ਸੋਚਿਆ ਇਹ ਯਾਰ, ਉਹਨੂੰ 9 ਸਾਲ ਹੋ ਗਏ ਪੱਕਾ ਹੋਣ ਲਈ, ਉਹਨੂੰ 9 ਸਾਲ ਲੱਗੇ। ਗਰੀਸ ਦੇ ਵਿੱਚ ਗਿਆ, ਬੜੇ ਕਦੀ ਜੋਰਜੀਆ ਗਿਆ, ਜੋਰਜੀਆ ਤੋਂ ਹੋਰ ਦੇਸ਼, ਉਹ ਤੋਂ ਹੁੰਦੇ ਹੁੰਦੇ ਧੱਕੇ ਖਾ ਖਾ ਕੇ ਉਹ ਗਰੀਸ ਪਹੁੰਚਾ। ਗਰੀਸ ਪਹੁੰਚ ਕੇ ਉਹਨੇ 9 ਸਾਲ ਉਹਨੂੰ ਪੱਕੇ ਹੋਣ ਲਈ ਲੱਗੇ, ਤੇ ਹੁਣ ਉਹਨੇ ਆ ਕੇ, ਮੇਰੀ ਉਮਰ ਦਾ ਹੀ ਆ ਉਹ, ਆਪਾਂ ਇਕੱਠੇ ਹੀ, ਮੇਰਾ ਕਲਾਸ ਫੈਲੋ, ਹੁਣ ਉਹਨੇ ਆ ਕੇ ਨਾ ਵਿਆਹ ਕਰਾਇਆ ਪੱਕੇ ਹੋ ਕੇ। ਫਿਰ ਸੋਚਿਆ ਯਾਰ, ਇਹ ਉੱਥੋਂ ਚੱਲ ਕੇ ਆ ਕੇ ਪੰਜਾਬ ਦੇ ਵਿੱਚ 60, 70, 80 ਹਜ਼ਾਰ ਰੁਪਇਆ ਮਹੀਨਾ ਕਮਾ ਰਿਹਾ ਵਾ, ਤੇ ਕੰਮ ਤਾਂ ਯਾਰ ਬਹੁਤ ਆ ਪੰਜਾਬ 'ਚ। ਪਰ ਆਪਾਂ ਕੀ ਆ, ਕਰਨਾ ਹੀ ਨਹੀਂ ਚਾਹੁੰਦੇ। ਸਾਨੂੰ ਸ਼ਰਮ ਆਉਂਦੀ ਆ ਛੋਟੇ ਕੰਮ ਤੋਂ। ਗੱਲ ਪੰਜਾਬੀਆਂ ਦੀ ਵੀ ਸਹੀ ਆ। ਸਾਨੂੰ ਸ਼ਰਮ ਕਿਉਂ ਆਉਂਦੀ ਆ? ਕਿਉਂਕਿ ਛੋਟੇ ਕੰਮ ਵਾਲੇ ਨਾਲ ਕੋਈ ਕੁੜੀ ਵਿਆਹ ਨਹੀਂ ਕਰਾਂਦੀ।
ਬਾਹਰ ਜਾ ਕੇ ਭਾਵੇਂ ਬੰਦਾ ਟੋਇਲਟਾਂ ਸਾਫ਼ ਕਰਦਾ ਹੋਵੇ ਕਿ ਕੀ ਆ, ਸਾਡਾ ਕਲੀਨਿੰਗ ਦਾ ਕੰਮ ਆ ਜੀ, ਮਤਲਬ ਕਿ ਕਲੀਨਿੰਗ ਦੇ ਵਿੱਚ ਜੋ ਮਰਜ਼ੀ ਸਾਫ਼ ਕਰੋ, ਸਾਡਾ ਜੀ ਕਲੀਨਿੰਗ ਦਾ ਕੰਮ ਆ, ਸਾਡਾ ਉੱਥੇ ਆਹ ਆ, ਮਤਲਬ ਬਾਹਰ ਜਾ ਕੇ ਯਾਰ ਅਸੀਂ ਕਰ ਲੈਣਾ। ਤੇ ਕੁੜੀਆਂ ਨੂੰ ਵੀ ਉਹੀ ਮੁੰਡੇ ਪਸੰਦ ਆ ਜਿਹੜੇ ਬਾਹਰ ਗਏ ਹੋਣ। ਇੱਥੇ ਵਾਲੇ ਨੂੰ ਤਾਂ ਮੂੰਹ ਜੇ ਕਹੇ ਵੀ ਮੁੰਡਾ ਇੱਥੇ ਆਪਣਾ ਪੰਜਾਬੀ ਆ ਜੀ, ਹਾਂ ਜੀ, ਮੁੰਡਾ ਕੀ ਕਰਦਾ? ਜੂਸ ਦੀ ਰੇਹੜੀ ਆ ਜੀ ਇਹਦੀ ਫਲਾਨੇ ਅੱਡੇ ਦੇ ਵਿੱਚ। ਕੁੜੀ ਨੇ ਕੀ ਕਹਿਣਾ? ਨਾ, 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 ਮੈਂ ਕਿਉਂ ਵਿਆਹ ਕਰਾਵਾਂ ਕਹਿਣਾ। ਬੇਇੱਜ਼ਤੀ, ਬੇਇੱਜ਼ਤੀ ਹੁੰਦੀ ਆ। ਪਰ ਉੱਥੇ ਬਾਹਰ ਕਰਾ ਲੈਣਾ। ਗ੍ਰੀਸ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਉੱਥੇ ਜਿਹੜਾ ਮਰਜ਼ੀ ਕੰਮ ਹੋਵੇ, ਉੱਥੇ ਜੋ ਕਰਦਾ, ਉੱਥੇ ਵਿਆਹ ਕਰਾ ਲੈਣਾ। ਪਰ ਆਪਣੇ ਜਿਹੜਾ ਬੰਦਾ ਪੰਜਾਬ 'ਚ ਮਿਹਨਤ ਕਰਦਾ ਹੋਵੇ, ਉਹਦੇ ਨਾਲ ਨਹੀਂ ਕਰਾਉਣਾ। ਸਾਡੀਆਂ ਕੁੜੀਆਂ ਜਿਹੜਾ ਇੱਥੇ ਕੰਮ ਕਰਦੀਆਂ, ਵਿਆਹ ਕਰਾ ਕੇ ਖੁਸ਼ ਹੀ ਨਹੀਂ, ਖਾਸ ਕਰਕੇ ਪੰਜਾਬ ਦੀਆਂ ਕੁੜੀਆਂ, ਉਹ ਵੀ ਆਪਣੇ ਸਿੱਖ ਭਾਈਚਾਰੇ ਦੀਆਂ, ਬਾਕੀਆਂ ਦਾ ਨਹੀਂ ਮੈਨੂੰ ਪਤਾ, ਮੈਂ ਆਪਣੀ ਗੱਲ ਕਰਦਾ। ਕੁੜੀਆਂ ਰਾਜੀ ਨਹੀਂ ਵਿਆਹ ਕਰਾ ਕੇ। ਖੇਤੀ ਕਰਦਾ ਮੁੰਡਾ, ਭਾਵੇਂ ਉਹਦੇ ਸਾਲੇ 40 ਕਿੱਲੇ ਹੋਣ, ਉਹਨਾਂ ਵੀ ਨਹੀਂ ਕਰਾ ਕੇ ਰਾਜੀ। ਤੇ ਜੇ ਕਹੇ ਜੀ ਮੁੰਡੇ ਦੀ ਡੇਅਰੀ, ਪਸ਼ੂ ਰੱਖੇ ਹੋਏ ਆ, ਉਹਨਾਂ ਵੀ ਨਹੀਂ ਕਰਾ ਕੇ ਰਾਜੀ। ਤੇ ਕੰਮ ਹੀ ਗੋਹੇ ਦਾ ਕਹਿਣਾ। ਹੁਣ ਸਾਡੇ ਇੱਥੇ ਮੇਰਾ ਦੋਸਤ ਇੱਕ ਬਾਹਰ ਗਿਆ ਇਟਲੀ ਨੂੰ, ਉਹਨੂੰ ਮੱਝਾਂ ਚੋਣ ਦਾ ਕੰਮ ਮਿਲਿਆ ਇਟਲੀ 'ਚ। ਜਿੱਦਾਂ ਮੱਝਾਂ ਤਾਂ ਉੱਥੇ ਚਲੋ ਕਹਿੰਦਾ ਮੱਝਾਂ ਦਾ ਫਾਰਮ ਆ, ਮਸ਼ੀਨ ਨਾਲ ਚੋਂਦੇ ਆ ਸਾਰੀਆਂ, ਪਿੱਛੋਂ ਥੋੜ੍ਹੇ ਥੋੜ੍ਹੇ ਡੋਕੇ ਬਚ ਜਾਂਦੇ ਆ ਕਹਿੰਦੇ, ਤੇ ਉਹ ਡੋਕੇ ਡੋਕੇ ਕੱਢਦਾ ਬਸ। ਜਿੱਦਾਂ 300, 400, 500 ਮੱਝ ਆ, ਉਹ 'ਚ ਡੋਕੇ ਕੱਢਣੇ, ਬਸ ਇਹੀ ਕੰਮ ਉਹਦਾ। ਉਹਦੇ ਵਿੱਚ ਹੀ ਕਹਿੰਦੇ ਅਸੀਂ ਇੰਨਾ ਜਾਣੀ ਕਿ ਕੰਮ ਸਾਨੂੰ ਬਹੁਤ ਔਖਾ ਲੱਗਦਾ ਵਾ। ਉੱਥੇ ਕਰ ਲੈਣਾ ਆਪਾਂ ਕੰਮ, ਪਰ ਇੱਥੇ ਨਹੀਂ ਕਰਨਾ। ਜੇ ਕੋਈ ਇੱਥੇ ਮੁੰਡਾ ਕਰਦਾ ਵੀ ਆ ਇਹ ਕੰਮ, ਤਾਂ ਉਹ ਵੱਡੇ ਲੈਵਲ ਤੋਂ ਸ਼ੁਰੂ ਕਰਨਾ ਚਾਹੂਗਾ ਵੀ ਅਸੀਂ ਵੱਡੇ ਲੈਵਲ ਤੋਂ ਕੰਮ ਸ਼ੁਰੂ ਕਰੀਏ। ਕਿਉਂ? ਕਿਉਂਕਿ ਛੋਟੇ ਕੰਮ 'ਚ ਸਾਲੀ ਬੇਇੱਜ਼ਤੀ ਹੁੰਦੀ ਆ। ਹੁਣ ਮੰਨ ਲਓ ਕੋਈ ਰੈਸਟੋਰੈਂਟ ਖੋਲ੍ਹਣਾ ਵਾ, ਉਹਨੂੰ ਵੱਡਾ ਪੈਸਾ ਚਾਹੀਦਾ ਕਿ ਜੂਸ, ਕੌਫੀ ਜਾਂ ਕੁਛ ਵੀ। ਜੇ ਅਸੀਂ ਹੁਣ ਰੇਹੜੀ ਤੋਂ, ਛੋਟੇ ਕੰਮ ਤੋਂ ਸ਼ੁਰੂ ਕਰਨਾ, ਸਾਡੀ ਬੇਇੱਜ਼ਤੀ ਹੁੰਦੀ ਤੇ ਸਾਡਾ ਵਿਆਹ ਵੀ ਨਹੀਂ ਹੋਣਾ। ਗੱਲ ਸੱਚੀ ਆ, ਕਿਉਂਕਿ ਸਾਡੇ ਨਾਲ ਕਿਸੇ ਨੇ ਵਿਆਹ ਵੀ ਨਹੀਂ ਕਰਾਉਣਾ। ਪੰਜਾਬੀ ਮੁੰਡਾ ਜੇ ਕੋਈ ਰੇਹੜੀ ਲਾ ਕੇ ਜੂਸ ਵੇਚਣ ਬਹਿ ਗਿਆ ਜਾਂ ਕੋਈ ਬਰਗਰ, ਭੱਲੇ ਜਾਂ ਕੁਛ ਵੀ ਵੇਚਦਾ ਵਾ, ਚਾਹੇ ਉਹ ਬੰਦਾ 10 ਸਾਲ ਬਾਅਦ ਬਹੁਤ ਤਰੱਕੀ ਕਰ ਜਾਵੇ, ਕੋਈ ਵੀ ਬੰਦਾ ਨਾ ਜਿਹਨੇ ਅੱਜ ਤੱਕ ਤਰੱਕੀ ਕੀਤੀ ਆ, ਉਹਦਾ ਤੁਸੀਂ ਬੈਕਗਰਾਉਂਡ ਫਰੋਲ ਕੇ ਦੇਖ ਲਿਓ, ਉਹਦਾ ਕੰਮ ਛੋਟੇ ਤੋਂ ਸ਼ੁਰੂ ਹੋਇਆ ਵਾ। ਕਦੀ ਕਿਸੇ ਨੇ ਵੱਡੇ ਲੈਵਲ ਤੋਂ ਕੰਮ ਸ਼ੁਰੂ ਕਰਕੇ ਕਾਮਯਾਬ ਨਹੀਂ ਹੋਇਆ। ਕੰਮ ਹਮੇਸ਼ਾ ਛੋਟੇ ਤੋਂ ਸ਼ੁਰੂ ਹੁੰਦਾ ਵਾ, ਫੇਰ ਹੀ ਉਹ ਵੱਡੇ ਲੈਵਲ 'ਤੇ ਪਹੁੰਚਦਾ ਵਾ, ਫੇਰ ਹੀ ਉਹ ਬੰਦਾ ਕਾਮਯਾਬ ਹੁੰਦਾ ਵਾ। ਜਿਨ੍ਹਾਂ ਨੇ ਸਿੱਧਾ ਹੀ, ਕੋਈ ਨੌਲੇਜ ਹੈ ਨਹੀਂ ਉਹ, ਕੋਈ ਆਪਣੇ ਕੰਮ ਦਾ ਭੇਦ ਨਹੀਂ ਆ, ਸਿੱਧਾ ਹੀ ਮਤਲਬ ਜੀ ਡੇਅਰੀ ਫਾਰਮ ਸ਼ੁਰੂ ਕਰਨਾ, ਹਾਂ ਵੀ ਪਤਾ ਹੀ ਨਹੀਂ ਵੀ ਮੱਝ, ਗਾਂ, ਪਸ਼ੂ ਕਿੱਦਾਂ ਰੱਖੀ ਦੇ ਆ, ਸਿੱਧਾ ਹੀ ਵੀ ਹਾਂ ਵੀ ਇੰਨੀਆਂ ਗਾਵਾਂ ਆ ਗਈਆਂ, ਇੰਨਾ ਦੁੱਧ ਦਿੱਤਾ, ਇੰਨਾ ਪ੍ਰੋਫਿਟ ਹੋ ਗਿਆ, ਇੰਨਾ ਬੰਦੇ ਨੂੰ ਦਿੱਤਾ ਅਸੀਂ, ਇੰਨਾ ਖਰਚਾ ਹੋ ਗਿਆ। ਜਿਨ੍ਹਾਂ ਨੇ ਆਹ ਕੈਲਕੂਲੇਟਰ ਕਰਕੇ ਖੋਲ੍ਹ ਲਏ ਫਾਰਮ ਸਿੱਧਾ ਹੀ ਬਿਨਾਂ ਗਿਆਨ ਤੋਂ, ਉਹ ਫਾਰਮ 100 ਚੋਂ 95% ਫੇਲ ਹੁੰਦੇ ਆ। ਬੱਕਰੀਆਂ ਦਾ ਇੱਦਾਂ ਹੀ ਆ, ਉਹ ਵੀ ਜੀ ਇੱਦਾਂ ਨੇ ਲਾ ਕੇ ਪੈਸੇ, ਉਹ ਵੀ ਇੱਦਾਂ ਹੀ ਫੇਲ ਆ। ਮੁਰਗੀ ਫਾਰਮ ਵੀ ਇੱਦਾਂ ਹੀ ਆ, ਬਿਨਾਂ ਨੌਲੇਜ ਤੋਂ ਸਿੱਧਾ ਹੀ ਵੱਡੇ ਕੰਮ ਨੂੰ ਹੱਥ ਪਾਉਣਾ। ਕੰਮ ਛੋਟੇ ਤੋਂ ਹੀ ਸ਼ੁਰੂ ਹੁੰਦਾ, ਕੋਈ ਵੀ ਛੋਟੇ ਤੋਂ ਹੀ ਵੱਡਾ ਬਣਦਾ ਵਾ। ਇਸ ਕਰਕੇ ਪੰਜਾਬ 'ਚ ਕੰਮ ਬਹੁਤ ਆ, ਪਰ ਅਸੀਂ ਕਰਨਾ ਨਹੀਂ ਚਾਹੁੰਦੇ। 20, 25, 30 ਲੱਖ, 50 ਲੱਖ ਲਾ ਕੇ ਬਾਹਰ ਜਾਂਦੇ ਹਾਂ ਤੇ ਉੱਥੇ ਅਸੀਂ ਕਰ ਲੈਂਦੇ ਹਾਂ ਕੰਮ, ਚਾਹੇ ਜਿੰਨਾ ਮਰਜ਼ੀ ਬਾਹਰ ਜਾ ਕੇ ਛੋਟੇ ਤੋਂ ਛੋਟਾ ਮਿਲੇ। ਤੇ ਇੱਥੇ ਆ ਕੇ ਫਿਰ ਚਲੋ, ਫਿਰ ਸਿਆਲ ਦੇ 2 ਮਹੀਨੇ ਇੱਥੇ ਠੰਡ ਦੇ ਇੱਥੇ ਕੱਟਣੇ ਹੁੰਦੇ ਪੰਜਾਬ 'ਚ ਆ ਕੇ, ਫਿਰ ਦੱਸਣਾ ਵੀ ਹੁੰਦਾ ਵੀ ਹਾਂ ਜੀ ਅਸੀਂ ਬਾਹਰੋਂ ਆਏ ਹਾਂ। ਪਰ ਪੰਜਾਬ 'ਚ ਆ ਕੇ ਕੰਮ ਨਹੀਂ ਕਰਨਾ। ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਬੜਾ ਕੰਮ ਆ। ਜਿਹੜੇ ਬੰਦੇ ਇੱਥੇ ਤਰੱਕੀ ਕਰ ਗਏ, ਉਹਨਾਂ ਨੇ ਇੱਥੇ ਬਹੁਤ ਤਰੱਕੀ ਕੀਤੀ ਹੈ ਬਹੁਤਿਆਂ ਨੇ। ਪਰ ਕੀ ਆ, ਕੰਮ ਹਮੇਸ਼ਾ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਉਹਨੂੰ ਗਰੋ ਕਰਨੇ ਨੂੰ ਟਾਈਮ ਲੱਗਦਾ ਵਾ ਇੱਥੇ। ਬਾਕੀ ਤੇ ਜਿਹੜੀਆਂ ਕੁੜੀਆਂ ਵੀ ਇੱਥੇ ਦੀਆਂ, ਉਹ ਵੀ ਨਹੀਂ ਵੈਸੇ, ਜਿਹੜੀਆਂ ਇੱਥੇ ਛੋਟੇ ਲੈਵਲ ਤੋਂ ਕੋਈ ਕੰਮ ਸ਼ੁਰੂ ਕਰਦਾ, ਉਹ ਵੀ ਨਹੀਂ ਇੱਥੇ ਵਿਆਹ ਕਰਾ ਕੇ ਰਾਜੀ। ਇੱਕ ਮਜਬੂਰੀ ਪੰਜਾਬੀਆਂ ਦੀ ਇਹ ਵੀ ਬਣ ਗਈ ਆ ਕਿ ਇੱਥੇ ਵਿਆਹ ਨਹੀਂ ਹੁੰਦਾ। ਤੇ ਜਿਹੜੇ ਬੰਦੇ ਪੰਜਾਬ 'ਚ, ਇੰਡੀਆ 'ਚ ਕੰਮ ਕਰਨਾ ਚਾਹੁੰਦੇ ਆ, ਇੱਥੇ ਰਹਿ ਕੇ ਕੋਈ ਵੀ ਛੋਟੇ ਤੋਂ ਛੋਟਾ ਕੰਮ ਸ਼ੁਰੂ ਕਰ ਲਓ ਮਿੱਤਰੋ। ਬਸ ਤੁਸੀਂ ਦੇਖੋ ਕਿਹੜੀ ਚੀਜ਼ ਦੀ ਡਿਮਾਂਡ ਆ, ਕੀ ਤੁਸੀਂ ਕਰ ਸਕਦੇ ਹੋ, ਕੀ ਤੁਹਾਡੇ ਅੰਦਰ ਉਹ ਕਰਨ ਦੀ ਰੁਚੀ ਹੈਗੀ ਆ, ਤੁਹਾਡੇ ਅੰਦਰ ਹੈ ਨਾ ਉਸ ਚੀਜ਼ ਦਾ ਚਾਹੀਦਾ ਵਾ, ਅੰਦਰੋਂ ਆਵਾਜ਼ ਆਉਣੀ ਚਾਹੀਦੀ, ਹਾਂ ਬਈ ਤੂੰ ਆਹ ਕੰਮ ਕਰ ਸਕਦਾ ਵਾ। ਪਰ ਜਿਹੜਾ ਕੰਮ ਸ਼ੁਰੂ ਕਰ ਲਿਆ, ਫਿਰ ਉਹਨੂੰ ਛੱਡਣਾ ਨਹੀਂ, ਉਹਨੂੰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਬਸ ਉਹਨੂੰ ਜਿੰਨਾ ਮਰਜ਼ੀ ਲੋਸ ਆ ਜਾਵੇ, ਕੰਮ ਨਹੀਂ ਛੱਡਣਾ। ਇੱਕ ਨਾ ਇੱਕ ਦਿਨ ਆਪੇ ਮੁਨਾਫੇ ਵਾਲਾ ਕੰਮ ਬਣ ਜਾਂਦਾ ਵਾ। ਸਾਰੀ ਉਮਰ ਘਾਟੇ ਨਹੀਂ ਪੈਂਦੇ ਮਿੱਤਰੋ, ਕਦੀ ਨਾ ਕਦੀ ਮੁਨਾਫਾ ਹੁੰਦਾ ਤਾਂ ਬੰਦਾ ਫਿਰ ਪੌੜੀ ਚੜ੍ਹਦਾ ਹੀ ਜਾਂਦਾ ਵਾ। ਸੋ ਧੰਨਵਾਦ ਸਾਰੇ ਵੀਰਾਂ ਦਾ, ਜਿਹੜੇ ਜਿਹੜੇ ਸੁਣਦੇ ਆ, ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਧੰਨਵਾਦ।